ਜਿੰਦਾਬਾਦ, ਕਿਰਤੀ ਲੋਕ ਜਿੰਦਾਬਾਦ, ਕਿਸਾਨ ਮਜ਼ਦੂਰ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ। ਐਕਟ ਵਾਪਸ ਲਓ, ਬਿਜਲੀ ਸੋਧ ਐਕਟ ਵਾਪਸ ਲਓ।
ਕੇਂਦਰ ਸਰਕਾਰ ਦੇ ਬਿਜਲੀ ਸੋਧ ਐਕਟ ਦੇ ਵਿਰੋਧ ਵਿੱਚ ਦੇਸ਼ ਭਰ ਦੇ ਬਿਜਲੀ ਮੁਲਾਜ਼ਮ ਹੜਤਾਲ ਤੇ ਹਨ। dhuri ਵਿੱਚ ਵੀ ਬਿਜਲੀ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਗਈ। ਇਸ ਇੱਕ ਰੋਜ਼ਾ ਹੜਤਾਲ ਦੌਰਾਨ ਜਿੱਥੇ ਬਿਜਲੀ ਮੁਲਾਜ਼ਮਾਂ ਨੇ ਆਪਣਾ ਕੰਮਕਾਜ ਠੱਪ ਰੱਖਿਆ, ਉੱਥੇ ਹੀ ਕੇਂਦਰ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ। ਬਿਜਲੀ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਕੇਂਦਰ ਸਰਕਾਰ ਬਿਜਲੀ ਮਹਿਕਮੇ ਦਾ ਨਿੱਜੀਕਰਨ ਕਰਕੇ ਮੁਲਾਜ਼ਮਾਂ ਦੇ ਹੱਕ ਮਾਰ ਰਹੀ ਹੈ, ਜਿਸ ਦਾ ਉਹ ਡਟ ਕੇ ਵਿਰੋਧ ਕਰ ਰਹੇ ਹਨ। ਇਸ ਮੌਕੇ ਕਿਸਾਨ ਆਗੂਆਂ ਨੇ ਬਿਜਲੀ ਮੁਲਾਜ਼ਮਾਂ ਦਾ ਸਾਥ ਦਿੱਤਾ ਅਤੇ ਵੱਖ-ਵੱਖ ਕਿਸਾਨ ਯੂਨੀਅਨਾਂ ਵੀ ਬਿਜਲੀ ਮੁਲਾਜ਼ਮਾਂ ਦੇ ਇਸ ਧਰਨੇ ਵਿੱਚ ਸ਼ਾਮਲ ਹੋਈਆਂ।
ਅੱਜ ਅਸੀਂ ਦੇਸ਼ ਵਿਆਪੀ ਹੜਤਾਲ ਦੇ ਸੱਦੇ ਤੇ ਪੰਜਾਬ ਦੇ ਬਿਜਲੀ ਮੁਲਾਜ਼ਮ ਵੱਲੋਂ ਪੀਐਸਸੀ ਮੁਲਾਜ਼ਮ ਫੈਡਰੇਸ਼ਨ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਜੁਆਇੰਟ ਫੋਰਮ ਵੱਲੋਂ ਰਲ ਕੇ ਅਸੀਂ ਸੰਘਰਸ਼ ਕਰ ਰਹੇ ਹਾਂ। ਅੱਜ ਅਸੀਂ ਇੱਕ ਰੋਜ਼ਾ ਹੜਤਾਲ ਤੇ ਗਏ ਆਂਗੇ। ਮੇਰੇ ਨਾਲ ਸਾਡੇ ਜੁਆਇੰਟ ਫੋਰਮ ਅਤੇ ਏਕਤਾ ਮੰਚ ਦੇ ਆਗੂ ਖੜੇ ਨੇਗੇ। ਅੱਜ ਅਸੀਂ ਸਾਰੇ dhuri ਦੇ ਵਿੱਚ ਸਾਡੇ ਸਾਰੇ ਮੁਲਾਜ਼ਮ ਇੱਕ ਦਿਨ ਦੀ ਹੜਤਾਲ ਤੇ ਆਏ ਹੋਏ ਨੇ।
ਜੇ ਕੋਈ ਰਿਪੇਅਰ ਵਗੈਰਾ ਕਰਨੀ ਪੈ ਜੇ, ਕਿਸੇ ਦੀ ਬਿਜਲੀ ਖਰਾਬ ਹੋਵੇ ਤਾਂ ਤੁਸੀਂ ਜਾਓਗੇ?
ਨਹੀਂ, ਬਿਲਕੁਲ ਨਹੀਂ ਜਾਵਾਂਗੇ। ਅੱਜ ਦੇ ਦਿਨ ਜੋ ਅੱਜ ਸਾਡੀ 9 ਤਰੀਕ ਨੂੰ ਦੇਸ਼ ਵਿਆਪੀ ਹੜਤਾਲ ਆ, ਇਹਦੇ ਵਿੱਚ ਜੇ ਕੋਈ ਬਿਜਲੀ ਖਰਾਬ ਹੁੰਦੀ ਹੈ ਤਾਂ ਸਾਡਾ ਕੋਈ ਵੀ ਮੁਲਾਜ਼ਮ ਬਿਜਲੀ ਠੀਕ ਕਰਨ ਨਹੀਂ ਜਾਊਗਾ ਜੀ।
ਮੁੱਖ ਮੰਗਾਂ ਕੀ ਨੇ?
ਸਾਡੀਆਂ ਮੰਗਾਂ ਨੇ ਜੋ ਦੇ ਆਪਣੇ ਸੈਂਟਰ ਦੀ ਸਰਕਾਰ ਜੋ ਕਾਨੂੰਨ ਲੈ ਕੇ ਆ ਰਹੀ ਆ, ਉਹਦੇ ਸੰਬੰਧ ਦੇ ਵਿੱਚ ਅਸੀਂ ਉਹਨੂੰ ਕਾਨੂੰਨ ਨੂੰ ਪਸੰਦ ਨਹੀਂ ਕਰਦੇ। ਅਸੀਂ ਚਾਹੁੰਦੇ ਹਾਂ ਕਿ ਸਾਡਾ ਜੋ ਬਿਜਲੀ ਮੁਲਾਜ਼ਮਾਂ ਦਾ ਏਕਾ ਗਾ, ਜੋ ਅਸੀਂ 2003 ਦੇ ਐਕਟ ਅਧੀਨ ਕੰਮ ਕਰਦੇ ਹਾਂ, ਅਸੀਂ ਉਸੇ ਤਰ੍ਹਾਂ ਕੰਮ ਕਰਦੇ ਰਹੀਏ। ਇਹ ਜੋ 2025 ਦੇ ਵਿੱਚ ਸਰਕਾਰ ਨਵਾਂ ਐਕਟ ਲੈ ਕੇ ਆ ਰਹੀ ਆ, ਸਾਨੂੰ ਉਹ ਮਨਜ਼ੂਰ ਨਹੀਂ। ਇਸ ਦੇ ਵਿਰੋਧ ਦੇ ਵਿੱਚ ਅਸੀਂ ਹੜਤਾਲ ਕਰ ਰਹੇ ਹਾਂ।
ਅਗਰ ਸਰਕਾਰ ਨੇ ਨਹੀਂ ਸੁਣੀ, ਫਿਰ ਅਗਲਾ ਕੀ ਤੁਹਾਡਾ ਹੋਊ?
ਅਗਰ ਸਰਕਾਰ ਨਹੀਂ ਸੁਣੀ ਤਾਂ ਸਾਡੀ ਜੋ ਸੈਂਟਰ ਦੀਆਂ ਸਾਡੀਆਂ ਟ੍ਰੇਡ ਯੂਨੀਅਨ ਦੇ ਲੀਡਰ ਸਾਨੂੰ ਕਾਲ ਦੇਣਗੇ, ਅਸੀਂ ਉਹ ਕਾਲ ਤੇ ਅੱਗੇ ਕੰਮ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਲਖਵਿੰਦਰ ਸਿੰਘ।
ਮਕਸਦ ਕੀ ਹੈ ਅੱਜ ਦਾ?
ਜੋ ਸਾਡੀ ਅੱਜ ਦੀ ਇਹ ਇੱਕ ਰੋਜ਼ਾ ਹੜਤਾਲ ਹੈ, ਕੇਂਦਰ ਦੀਆਂ ਟਰੇਡ ਯੂਨੀਅਨਾਂ ਦੇ ਸੱਦੇ ਤੇ ਸਾਡੀ ਪੰਜਾਬ ਦੀਆਂ ਜਿਹੜੀਆਂ ਬਿਜਲੀ ਬੋਰਡ ਦੀਆਂ ਜਥੇਬੰਦੀਆਂ ਨੇ, ਸਿਰਮੌਰ ਜਥੇਬੰਦੀਆਂ, ਮੁਲਾਜ਼ਮ ਏਕਤਾ ਮੰਚ ਅਤੇ ਸਾਡੀ ਜੁਆਇੰਟ ਫੋਰਮ ਹੈ ਜਿਹੜੀ, ਉਹਦੇ ਸੱਦੇ ਤੇ ਸਾਰੇ ਅਸੀਂ ਮੁਲਾਜ਼ਮ ਅੱਜ ਇੱਕ ਰੋਜ਼ਾ ਹੜਤਾਲ ਤੇ ਜਿਹੜਾ ਕੇਂਦਰ ਦੀ ਸਰਕਾਰ ਦੇ ਨਿੱਜੀਕਰਨ ਦੇ ਕਾਨੂੰਨਾਂ ਖਿਲਾਫ ਅਸੀਂ ਅੱਜ ਸੰਘਰਸ਼ ਕਰ ਰਹੇ ਹਾਂ।
ਮੰਗਾਂ ਕੀ ਨੇ ਤੁਹਾਡੀਆਂ, ਮੁੱਖ ਮੰਗਾਂ ਜਿਹੜੀਆਂ ਨੇ ਵੱਡੀਆਂ?
ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ, ਉਹ ਜਿਹੜਾ ਬਿਜਲੀ ਨਿਗਮ ਦਾ ਨਿੱਜੀਕਰਨ ਹੈ, ਉਸ ਨੂੰ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਨਾ ਦਿੱਤਾ ਜਾਵੇ ਅਤੇ ਜਿਹੜੇ ਸਾਡੇ ਮੁਲਾਜ਼ਮਾਂ ਦੇ ਹੱਕ ਨੇ ਉਹ ਖੋਹੇ ਨਾ ਜਾਣ ਅਤੇ ਸਾਡੇ ਤੇ ਜਿਹੜਾ ਤਸ਼ੱਦਦ ਕੀਤਾ ਜਾਂਦਾ ਉਸ ਤੋਂ ਅਸੀਂ ਇਸ ਸੰਘਰਸ਼ ਦੇ ਰਾਹ ਤੇ ਪਏ ਹੋਏ ਹਾਂ ਅਤੇ ਜਿਹੜੇ ਸਾਡੇ ਸਾਥੀ CHB ਸਾਥੀ ਨੇ, ਜਿਨ੍ਹਾਂ ਨੂੰ ਬਹੁਤ ਹੀ ਨਿਗੁਣੀਆਂ ਤਨਖਾਹਾਂ ਤੇ ਪ੍ਰਾਈਵੇਟ ਕੰਮਾਂ ਦੇ ਤੌਰ ਤੇ ਕੰਮ ਲਿਆ ਜਾਂਦਾ, ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਬਿਜਲੀ ਅਦਾਰੇ ਵਿੱਚ ਰੈਗੂਲਰ ਸੇਵਾਵਾਂ ਵਜੋਂ ਸਥਾਪਿਤ ਕੀਤਾ ਜਾਵੇ।
ਇਹ ਜਿਹੜਾ ਅੱਜ ਇਹ ਪ੍ਰੋਟੈਸਟ ਹੋ ਰਿਹਾ ਹੈ, ਕਿਉਂਕਿ ਇਹ ਸਾਰੇ ਭਾਰਤ ਦੇ ਵਿੱਚ ਹੀ ਹੋ ਰਿਹਾ ਹੈ, ਕਿਉਂਕਿ ਇੱਥੇ ਜਿਹੜੀ ਆ ਸਾਡੀ ਮੋਦੀ ਸਰਕਾਰ ਹੈ, ਇਸ ਮੋਦੀ ਸਰਕਾਰ ਨੇ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਹੈ ਜਾਂਦੀ ਉਸ ਦੇ ਨਾਲ ਸਮਝੌਤਾ ਕਰ ਰਹੀ ਹੈ, ਕਿਉਂਕਿ ਟਰੰਪ ਹੈ ਜਿਹੜਾ ਉਹ ਇਹਦੀ ਧੌਣ ਤੇ ਗੋਡਾ ਰੱਖ ਕੇ ਇਹ ਤੋਂ ਜਿਹੜੀਆਂ ਆਪਦੇ ਦੇਸ਼ ਦੀਆਂ ਚੀਜ਼ਾਂ ਨੇ ਉਹ ਜਾਂਦੀ ਸਾਡੇ ਦੇਸ਼ ਦੇ ਵਿੱਚ ਉਹ ਆਪਦੀਆਂ ਚੀਜ਼ਾਂ ਵੇਚਣਾ ਚਾਹੁੰਦਾ ਹੈ, ਕਿਉਂਕਿ ਇੱਥੇ ਜਿਹੜੀ ਕਣਕ ਹੈ ਉਹ ਕਣਕ ਵੀ ਹੈ ਉਹਦੀ ਜਿਹੜੀ ਉਹ ਕਣਕ ਵੀ ਇੱਥੇ ਸਾਡੇ ਦੇਸ਼ ਵਿੱਚ ਵੇਚਣਾ ਚਾਹੁੰਦਾ ਹੈ, ਸਸਤੇ ਰੇਟਾਂ 'ਤੇ ਉਹ ਕਣਕ ਵੇਚੂਗਾ, ਫਿਰ ਸਾਡੇ ਕਿਸਾਨਾਂ ਦੀ ਜਿਹੜੀ ਕਣਕ ਹੈ ਉਹਨੂੰ ਕਿਸੇ ਨੇ ਪੁੱਛਣਾ ਨਹੀਂ ਜਾਂਦੀ। ਜਿਹੜੀ ਇੱਕ ਦੂਜੇ ਪਾਸੇ ਜਿਵੇਂ ਮੀਟ ਹੈ, ਮੱਛੀ ਦਾ ਹੈ, ਸਾਰੇ ਮੀਟ ਦਾ ਉਹ ਵੀ ਇੱਥੇ ਸਮਝੌਤਾ ਕਰ ਰਿਹਾ ਵੀ ਅਮਰੀਕਾ ਦਾ ਸਾਰਾ ਕੁਛ ਇੱਥੇ ਆਊਗਾ। ਜਦੋਂ ਸਾਰਾ ਕੁਛ ਇੱਥੇ ਅਮਰੀਕਾ ਦਾ ਆ ਗਿਆ, ਫਿਰ ਜਿਹੜਾ ਸਾਡੇ ਦੇਸ਼ ਦੇ ਵਿੱਚ ਹੈ ਤਾਂ ਭਲਾ ਸਾਡੇ ਦੇਸ਼ ਦੇ ਵਿੱਚ ਫਿਰ ਤਾਂ ਬਹੁਤ ਜ਼ਿਆਦਾ ਗਰੀਬੀ ਆਉਣੀ ਹੈ। ਇਸ ਕਰਕੇ ਅਸੀਂ ਇਸ ਜਿਹੜੀ ਅੱਜ ਜਥੇਬੰਦੀਆਂ ਨੇ ਸਾਰੀਆਂ ਇਸ ਰਲ ਕੇ ਇਸ ਮੋਦੀ ਸਰਕਾਰ ਦੇ ਅਸੀਂ ਵਿਰੋਧ ਦੇ ਵਿੱਚ ਅੱਜ ਥਾਂ ਥਾਂ ਤੇ ਜਾਂਦੀ ਸਾਡੇ ਧਰਨੇ ਮੁਜ਼ਾਹਰੇ ਕੀਤੇ ਗਏ ਨੇ, ਤਾਂ ਕਿ ਅਸੀਂ ਮੋਦੀ ਸਰਕਾਰ ਨੂੰ ਇਹ ਕਹੀਏ ਵੀ ਆ ਜਿਹੜਾ ਤੁਸੀਂ ਆਹ ਸਮਝੌਤਾ ਕਰ ਰਹੇ ਹੋ, ਸਾਨੂੰ ਇਹ ਸਮਝੌਤਾ ਤੁਹਾਡਾ ਮਨਜ਼ੂਰ ਨਹੀਂ, ਇਹ ਸਮਝੌਤਾ ਰੱਦ ਹੋਣਾ ਚਾਹੀਦਾ ਹੈ। ਸਾਡੇ ਦੇਸ਼ ਦੀਆਂ ਚੀਜ਼ਾਂ ਸਾਡੇ ਦੇਸ਼ ਵਿੱਚ ਹੀ ਵਿਕਣੀਆਂ ਚਾਹੀਦੀਆਂ ਨੇ, ਤਾਂ ਕਿ ਇੱਥੋਂ ਦੇ ਸਾਡੇ ਜਿਹੜੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਚਾਹੇ ਇੱਥੇ ਮੁਲਾਜ਼ਮ ਨੇ, ਜਾਂਦੀ ਸਾਰਾ ਤਬਕਾ ਇਹਦੇ ਵਿੱਚ ਆ ਜਾਂਦਾ ਹੈ, ਚਾਹੇ ਕੋਈ ਮੁਲਾਜ਼ਮ ਹੈ, ਚਾਹੇ ਦੁਕਾਨਦਾਰ ਵੀਰ ਹੈ, ਜਾਂਦੀ ਸਾਰਿਆਂ ਦਾ ਉਹ ਤਾਂ ਅਸੀਂ ਪਾਸ ਹੋਵਾਂਗੇ ਜੇ ਸਾਡੇ ਦੇਸ਼ ਦੀਆਂ ਚੀਜ਼ਾਂ ਅਸੀਂ ਆਪਦੇ ਦੇਸ਼ ਵਿੱਚ ਵੇਚਾਂਗੇ, ਤਾਂ ਕਿ ਸਾਰਿਆਂ ਦਾ, ਕਿਸਾਨਾਂ ਤੇ ਮਜ਼ਦੂਰਾਂ ਦਾ, ਸਾਡੇ ਦੁਕਾਨਦਾਰ ਵੀਰਾਂ ਦਾ ਸਾਡਾ ਤਾਂ ਇੱਥੇ ਸਮਾਂ ਕੱਢ ਸਕਦੇ ਹਾਂ। ਨਹੀਂ ਇਹ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਇਹ ਸਾਡਾ ਬਹੁਤ ਮਾੜਾ ਹੈ, ਇਸ ਕਰਕੇ ਅਸੀਂ ਇਸ ਦਾ ਡਟ ਕੇ ਵਿਰੋਧ ਕਰ ਰਹੇ ਹਾਂ।
ਅੱਜ ਟ੍ਰੇਡ ਯੂਨੀਅਨਾਂ ਦੀ ਦੇਸ਼ ਵਿਆਪੀ ਹੜਤਾਲ ਹੈ ਸਾਰੇ ਇੰਡੀਆ ਦੇ ਵਿੱਚ। ਅੱਜ ਅਸੀਂ dhuri ਦੇ ਵਿੱਚ ਜਿਹੜੀ ਹੜਤਾਲ ਕਰੀ ਹੈ, ਇਹਨਾਂ ਦੀ ਹਮਾਇਤ ਦੇ ਵਿੱਚ ਆਏ ਹਾਂ।
ਕੀ ਮੰਗਾਂ ਕੀ ਨੇਗੀਆਂ?
ਇਹਨਾਂ ਦੀਆਂ ਮੰਗਾਂ ਨੇ, ਇੱਕ ਤਾਂ ਸਾਰੇ ਮਹਿਕਮਿਆਂ ਦੇ ਵਿੱਚ ਜਿਹੜੇ ਸਰਕਾਰੀ ਮਹਿਕਮੇ ਨੇ ਉਹਨਾਂ ਦਾ ਨਿੱਜੀਕਰਨ ਹੋ ਰਿਹਾ। ਉਹਨਾਂ ਨੂੰ ਸਾਡੇ ਸਰਕਾਰੀ ਅਦਾਰਿਆਂ ਨੂੰ ਕਾਰਪੋਰੇਟ ਘਰਾਣਿਆਂ ਕੋਲੇ ਵੇਚ ਰਹੀਆਂ ਨੇ ਸਰਕਾਰਾਂ। ਜਿਹੜੇ ਡਿਊਟੀ ਕਰਦੇ ਨੇ, ਬੜੀਆਂ ਘੱਟ ਤਨਖਾਹਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ, ਠੇਕੇਦਾਰੀ ਸਿਸਟਮ ਲਾਗੂ ਕਰਤਾ, ਇਹਨਾਂ ਨਾਲ ਹਾਦਸੇ ਵਾਪਰਦੇ ਨੇ। ਇਹਨਾਂ ਨੂੰ ਸਰਕਾਰ ਵੱਲੋਂ ਕੋਈ ਮਦਦ, ਕੋਈ ਇਹਨਾਂ ਨਾਲ ਰਿਆਇਤ, ਕਿਸੇ ਪ੍ਰਕਾਰ ਦੀ ਕੋਈ ਇਹਨਾਂ ਦੀ ਸਹਾਇਤਾ ਨਹੀਂ ਕੀਤੀ ਜਾਂਦੀ। ਤੇ ਹੋਰ ਇਹਨਾਂ ਦੀਆਂ ਕਾਫੀ ਮੰਗਾਂ ਨੇ। ਸਾਰੇ ਦੇਸ਼ ਦੇ ਵਿੱਚ ਇਹ ਹੜਤਾਲ ਹੈ, ਇਸ ਕਰਕੇ ਇਹਨਾਂ ਦੀਆਂ ਮੰਗਾਂ ਜਾਇਜ਼ ਨੇ। ਇਹਨਾਂ ਦੀਆਂ ਮੰਗਾਂ ਜਾਇਜ਼ ਦੇਖਦੇ ਹੋਏ ਅਸੀਂ ਜਥੇਬੰਦੀ ਕਿਰਤੀ kisanunion ਵੱਲੋਂ ਇਹਨਾਂ ਦੀ ਹਮਾਇਤ ਦੇ ਵਿੱਚ ਆਏ ਹਾਂ।